ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸਿੱਧੂ ਫੈਮਿਲੀ ਬਲੌਗ ਤੇ। ਅੱਜ ਨਾ ਜੀ ਆਪਾਂ ਤੁਹਾਨੂੰ ਦਵਾਂਗੇ ਮਤਲਬ ਜਿਹੜੀਆਂ ਸਾਡੇ ਘਰੇ ਅਸੀਂ ਹੁਣ ਵਰਤਦੇ ਹਾਂ ਰੋਜ਼ ਸਬਜ਼ੀਆਂ, ਘਰੀ ਲਾਈਆਂ ਹੋਈਆਂ ਨੇ ਆਪਾਂ, ਔਰਗੈਨਿਕ ਸਬਜ਼ੀਆਂ ਨੇ, ਤੇ ਜਿਹੜੀਆਂ ਕਿ ਆਪਾਂ ਜਮਾਂ ਹੀ ਕਿਸੇ ਵੀ ਰੇਹ ਸਪਰੇਅ ਤੋਂ ਬਿਨਾਂ ਹੀ ਮਤਲਬ ਲਾ ਲਓ ਵੀ ਔਰਗੈਨਿਕ ਚੀਜ਼ ਸਾਰਾ ਕੁਛ ਆ ਗਿਆ। ਤੇ ਥੋੜ੍ਹੀ ਜਿਹੀ ਜਗ੍ਹਾ 'ਚ ਹੀ ਲਾਈਆਂ ਹੋਈਆਂ ਨੇ, ਸਾਨੂੰ ਵਾਧੂ ਮੁੱਕਦੀਆਂ ਨਹੀਂ ਹੈਗੀਆਂ। ਬਾਕੀ ਅਸੀਂ ਛੋਟੇ ਕਰੇਲਿਆਂ ਦੀ ਮਤਲਬ ਹਰ ਵਾਰ ਬੇਲਾਂ ਲਾਉਂਦੇ ਹਾਂ, ਅਸੀਂ ਸੇਲ ਵੀ ਕਰਦੇ ਹਾਂ। ਵਧੀਆ ਮਤਲਬ ਉਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੁੰਦਾ ਕੁਛ, ਕਿਉਂਕਿ ਉਹਦੇ ਨਾ ਤਾਂ ਕੋਈ ਸਪਰੇਅ ਕਰਨੀ ਹੁੰਦੀ ਅਤੇ ਨਾ ਉਹਦੀ ਕੋਈ ਐਡੀ ਸਾਂਭ ਸੰਭਾਲ ਹੁੰਦੀ। ਪਰ ਇਸ ਵਾਰ ਪਤਾ ਨਹੀਂ ਕੀ ਤਾਂ ਚੱਕਰ ਹੈ ਕੀ ਨਾ, ਬੇਲਾਂ ਇੰਨੀਆਂ ਫੈਲੀਆਂ ਨਹੀਂ ਹੈਗੀਆਂ, ਪਤਾ ਨਹੀਂ ਮੀਂਹ ਨਹੀਂ ਪਿਆ, ਗਰਮੀ ਜ਼ਿਆਦਾ ਪੈ ਰਹੀ ਹੈ ਇਸ ਕਰਕੇ। ਪਿਛਲੇ ਟਾਈਮ ਤਾਂ ਅਸੀਂ ਮਤਲਬ ਸਟਾਰਟਿੰਗ 'ਚ ਅਪ੍ਰੈਲ ਦੇ ਅਸੀਂ ਸੇਲ ਕਰਨ ਲੱਗ ਗਏ ਸੀ। ਇਸ ਵਾਰ ਥੋੜ੍ਹੀ ਜਿਹੀ ਹਜੇ ਫਲ ਹੁਣੀ ਚੱਕਿਆ, ਮਤਲਬ ਸਾਡੇ ਘਰ ਜੋਗੀ ਓ ਲੱਗਦੀ ਹੈ। ਚਲੋ ਜੀ, ਤੁਹਾਨੂੰ ਦਿਖਾਉਂਦੇ ਆ, ਜਾਓ। ਦੇਖੋ ਜੀ, ਆਪਣੀ ਇੰਨੀ ਕੁ ਜਗ੍ਹਾ ਦੇ ਵਿੱਚ ਸਬਜ਼ੀਆਂ ਲਾਈਆਂ ਹੋਈਆਂ ਨੇ। ਹੁਣ ਤੁਹਾਨੂੰ ਕੱਲੀ ਕੱਲੀ ਸਬਜ਼ੀ ਮਤਲਬ ਆਪਣੀ ਦਿਖਾਉਂਦੇ ਆ ਜਿਵੇਂ ਵੀ ਆ। ਆਹ ਦੇਖੋ ਜੀ, ਆਪਾਂ ਇੱਥੇ ਕੁਛ ਧਨੀਆ ਲਾਇਆ ਹੋਇਆ ਸੀ ਪਹਿਲਾਂ ਆਪਣਾ, ਉਹਦੀ ਜਗ੍ਹਾ 'ਚ ਆਪਾਂ ਲਾਈਆਂ ਨੇ ਹਰੀਆਂ ਮਿਰਚਾਂ, ਜੋ ਅਚਾਰ ਵਾਲੀਆਂ ਹੁੰਦੀਆਂ ਨੇ, ਅਚਾਰੀ ਮਿਰਚਾਂ ਲਾ ਲਓ। ਆਪਾਂ ਸਬਜ਼ੀ ਸੁਬਜ਼ੀ 'ਚ ਵੀ ਪਾਉਂਦੇ ਹਾਂ। ਕੁਛ ਕੁ ਪੇਡੇ ਇੱਧਰ ਲਾਏ ਸੀ ਸ਼ਿਮਲਾ ਮਿਰਚ ਦੇ, ਉਹ ਚੌਲਿਆਂ ਨੇ ਮਤਲਬ ਕਵਰ ਕਰ ਲਏ। ਇਹ ਥੋੜ੍ਹੇ ਜਿਹੇ ਬੇਲਾਂ ਵਾਲੇ ਚੌਲੇ ਆ ਗਏ। ਸਾਨੂੰ ਪਹਿਲਾਂ ਐਂ ਸੀਗਾ ਵੀ ਦੂਸਰੇ ਚੌਲੇ ਹੋਣਗੇ, ਜੜ ਫਲ ਹੁੰਦੇ ਨੇ ਜਿਹੜੇ, ਉਹ ਫੈਲਦੇ ਘੱਟ ਨੇ, ਦੇਖੋ ਫਲ ਵੱਧ ਹੁੰਦੇ ਨੇ। ਇੱਥੇ ਆਪਾਂ ਛੋਟੀ ਜਿਹੀ ਕੈਰੀ 'ਚ ਲਾਇਆ ਹੋਇਆ ਜੀ ਫਰੈਸ਼ ਧਨੀਆ। ਤੁਸੀਂ ਨੇੜੇ ਤੋਂ ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਧਨੀਆ, ਆਪਣੇ ਆਪਣੇ ਘਰ ਦੀ ਫਰੈਸ਼ ਔਰਗੈਨਿਕ ਸਬਜ਼ੀ। ਇੱਧਰ ਹੀ ਆਪਾਂ ਕੰਧ 'ਤੇ ਚਾੜੀਏ ਤੋਰੀਆਂ ਦੀ ਵੇਲ, ਪਤਾ ਨਹੀਂ ਤਾਂ ਮੀਂਹ ਕਰਕੇ ਹੈ, ਪਤਾ ਨਹੀਂ ਕੀ ਚੱਕਰ ਹੈ, ਇਸ ਵਾਰ ਤੋਰੀਆਂ ਦੀਆਂ ਵੇਲਾਂ ਬਹੁਤ ਜ਼ਿਆਦਾ ਘੱਟ ਫੈਲੀਆਂ ਨੇ। ਇੱਧਰ ਛੋਟੇ ਕਰੇਲੇ ਲਾਏ ਹੋਏ ਨੇ ਜੀ। ਕਰੇਲੇ ਆਪਾਂ ਹਰ ਸਾਲ ਲਾਉਂਦੇ ਹਾਂ, ਸੇਲ ਵੀ ਕਰਦੇ ਇਹਨਾਂ ਨੂੰ। ਅਤੇ ਪਰ ਇਸ ਵਾਰ ਪਤਾ ਨਹੀਂ ਕੀ ਚੱਕਰ ਹੈ, ਕਰੇਲਿਆਂ ਦੀਆਂ ਵੇਲਾਂ ਵੀ ਇੰਨੀਆਂ ਨਹੀਂ ਫੈਲੀਆਂ ਜਿੰਨੀਆਂ ਹਰ ਸਾਲ ਫੈਲਦੀਆਂ ਨੇ। ਪਤਾ ਹੀ ਨਹੀਂ ਕਿ ਗਰਮੀ ਜ਼ਿਆਦਾ ਪੈ ਰਹੀ ਆ, ਬਾਰਿਸ਼ ਨਹੀਂ ਹੋਈ ਹੈ ਨਾ, ਹੋ ਸਕਦਾ ਇਹ ਵੀ। ਅਤੇ ਜੀ ਬਾਕੀ ਇੱਧਰ ਇਹਦੇ ਲਈ ਵੀ ਆਪਾਂ ਛੋਟੀ ਜਿਹੀ ਕੈਰੀ 'ਚ, ਇੱਧਰ ਤਾਂ ਹਜੇ ਸ਼ਿਮਲਾ ਮਿਰਚਾਂ ਦੇ ਪੇਡੇ ਛੋਟੇ ਨੇ, ਇੱਧਰ ਆਪਾਂ ਵੱਡੇ ਲਾ ਰੱਖੇ ਨੇ। ਆ ਦੇਖੋ ਹੋ ਰਹੀਆਂ ਨੇ, ਕੁਛ ਲੱਗ ਵੀ ਰਹੀਆਂ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਫਲ ਚੱਕ ਰੱਖਿਆ ਕੁਛ, ਇੱਕ ਦੋ ਵਾਰ ਆਪਾਂ ਬਣਾ ਵੀ ਲਈਆਂ ਬੇਟੇ ਲਈ ਸਬਜ਼ੀ ਸੁਬਜ਼ੀ ਸਕੂਲ ਲਈ ਸਾਨੂੰ। ਆ ਦੇਖੋ ਜੀ, ਆਪਦੇ ਘਰ ਦੀ ਸ਼ਿ ਦੇਖੋ ਸਬਜ਼ੀ ਸਬਜ਼ੀ ਹੁੰਦੀ ਹੈ ਹੈ ਨਾ, ਜਦੋਂ ਮਰਜ਼ੀ ਬਣਾਉਣੀ ਉਦੋਂ ਫਰੈਸ਼ ਬਣਾਓ ਤੋੜ ਕੇ। ਇੱਧਰ ਇੱਕ ਆਹ ਬਤਾਊਆਂ ਦਾ ਪੇਡਾ ਲਾਇਆ ਹੋਇਆ ਜੀ, ਪਰ ਇਹ ਸਾਡੀ ਹਜੇ ਹੁਣ ਪੱਟਣ ਦੀ ਸਲਾਹ ਸੀ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਇਹ ਚੀਜ਼ ਸਬਜ਼ੀ ਤੋਂ ਐਲਰਜੀ ਜਿਹੀ ਹੋ ਰਹੀ ਹੈ, ਖਾਂਦੇ ਹੈ ਨਹੀਂ ਅਸੀਂ। ਇੱਥੇ ਜਗ੍ਹਾ ਵਿਹਲੀ ਪਈ ਹੈ। ਪਹਿਲਾਂ ਤਾਂ ਗਵਾਰੇ ਦੀ ਫਲੀ ਲਾਈ ਸੀ, ਬਟ ਗਵਾਰੀ ਲਾਈ ਸੀ, ਉਹ ਨਿਕਲਿਆ ਗਵਾਰਾ, ਉਸ ਕਰਕੇ ਅਸੀਂ ਉਹ ਵੀ ਪੱਟ ਤਾ, ਕਿਉਂਕਿ ਉਹ ਕੰਡ ਜਿਹੀ ਵਾਲਾ ਹੁੰਦਾ, ਮੈਨੂੰ ਖਾਰਿਸ਼ ਕਰਕੇ ਥੋੜ੍ਹੀ ਦਿੱਕਤ ਆਉਂਦੀ ਹੈ, ਨਾ ਅਸੀਂ ਉਹ ਖਾਂਦੇ। ਅਤੇ ਦੇਖੋ ਜੀ, ਆਪਣੇ ਬੇਲਾਂ ਬਹੁਤ ਸੋਹਣੀਆਂ ਨੇ। ਅਤੇ ਇਹ ਸਾਰੀ ਕੰਧ 'ਤੇ ਆਪਾਂ ਨਾ ਜੀ ਲੋਹੇ ਦਾ ਜਾਲ ਲਾਇਆ ਹੋਇਆ, ਲੋਹੇ ਦੀਆਂ ਤਾਰਾਂ ਦਾ। ਆਹ ਦੇਖੋ ਲੱਗ ਵੀ ਰਹੇ ਨੇ, ਤੁਹਾਨੂੰ ਦਿਖਾਉਂਦੇ ਆਪਾਂ ਨੇੜੇ ਤੋਂ।
ਕਰੇਲੇ ਦੇਖੋ। ਬਾਕੀ ਚਲੋ ਹਜੇ ਆਪਣੇ ਜੋਗੇ ਤਾਂ ਉਤਰੀ ਜਾਣਗੇ, ਫਿਰ ਦੇਖਦੇ ਹਾਂ। ਤੇ ਇੱਧਰ ਹਜੇ ਆਪਣੀ ਆਹ ਜਗ੍ਹਾ ਵਿਹਲੀ ਪਈ ਆ, ਇੱਥੇ ਪਾਲਕ ਦੇ ਪੇਡੇ ਆਪਣੇ ਆਪ ਹੋ ਗਏ ਸੀ, ਖਿੰਡ ਗਏ ਸੀ ਦੋ। ਤੇ ਆਹ ਕੱਕੜੀਆਂ ਵਗੈਰਾ ਦੀਆਂ, ਆਹ ਨਾ ਆਪਾਂ ਦੇਸੀ ਕੱਦੂ ਲਾਏ ਨੇ ਜਿਹੜੇ ਪਹਿਲਾਂ ਹੁੰਦੇ ਸੀ, ਦੇਖੋ ਬੀਜ ਤਾਂ ਐਵੇਂ ਮਿਲੇ ਸੀਗੇ। ਇੱਧਰ ਵੀ ਜਾਲ ਪਾਇਆ ਹੋਇਆ ਜੀ ਆਪਾਂ, ਦੇਖੋ ਤੁਹਾਨੂੰ ਵੈਸੇ ਚਮਕਦਾ ਨਹੀਂ ਹੋਣਾ ਧੁੱਪ 'ਚ। ਵੇਲਾਂ ਆਪਣੇ ਕਾਫੀ ਚੱਲ ਪਈਆਂ ਜੀ, ਆਹ ਵੀ ਚੱਲ ਪਈ ਕਰੇਲਿਆਂ ਦੀ ਵੇਲ। ਥੋੜ੍ਹੀ ਜਿਹੀ ਜਗ੍ਹਾ 'ਚ ਹੀ ਆਪਾਂ ਵਧੀਆ ਆਪਣੇ ਜੋਗੀ ਸਬਜ਼ੀ ਸਾਰੀ ਜਿਹੜੀ ਹੈ, ਕੁਛ ਆਪਾਂ ਖੇਤ ਕਣੀ ਵੀ ਲਾਈ ਹੋਈ ਆ, ਉਹ ਤੁਹਾਨੂੰ ਆਪਾਂ ਕਦੇ ਕਿਸੇ ਫੇਰ ਹੋਰ ਦਿਨ ਦਿਖਾਵਾਂਗੇ। ਤੇ ਜ਼ਿਆਦਾਤਰ ਇਹ ਸਾਰੀ ਆ ਦੇਖੋ ਜੀ, ਆਪਾਂ ਐਵੇਂ ਦੀਆਂ ਬਰੀਕ ਬਰੀਕ ਤਾਰਾਂ ਤੁਹਾਨੂੰ ਦਿਸਦੀਆਂ ਹੋਣੀਆਂ, ਐਵੇਂ ਦੀਆਂ ਬਰੀਕ ਬਰੀਕ ਤਾਰਾਂ ਦਾ ਜਾਲ ਪਾਇਆ ਹੋਇਆ ਕੰਧ ਤੇ, ਤਾਂ ਕਿ ਆਪਣੀਆਂ ਬੇਲਾਂ ਨੇ ਜਿਹੜੀਆਂ ਆਸਾਨੀ ਨਾਲ ਫੈਲ ਜਾਣ। ਤੇ ਨਾਲੇ ਤਾਂ ਦੇਖੋ ਜੀ ਸਫਾਈ ਰਹਿੰਦੀ ਹੈ, ਕੱਖ ਕੰਡਾ ਨਹੀਂ ਹੁੰਦਾ ਨੀਚੇ। ਤੇ ਇੱਧਰ ਆਪਾਂ ਲਾ ਰੱਖੇ ਨੇ ਜੀ ਚੌਲੇ। ਚੌਲੇ ਵਧੀਆ ਉਤਰਦੇ ਨੇ ਆਪਣੇ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਥੋੜ੍ਹੀ ਜਗ੍ਹਾ 'ਚ ਪੁਦੀਨਾ ਵੀ ਲਾਇਆ ਹੋਇਆ, ਪਾਣੀ ਲੱਗੂਗਾ ਫੇਰ ਵਧੀਆ ਹੋਊਗਾ। ਕੱਖ ਕੰਡਾ ਜ਼ਿਆਦਾ ਹੋ ਰਿਹਾ, ਅੱਜ ਕਰਦੇ ਹਾਂ ਸਫਾਈ ਸ਼ਾਮ ਨੂੰ ਦੇਖਦੇ ਹਾਂ ਆਪਾਂ, ਮਤਲਬ ਛੋਟੇ ਜਿਹੇ ਪਰਿਵਾਰ ਦੇ ਹਿਸਾਬ ਨਾਲ। ਇੱਧਰ ਆਪਣਾ ਹੀ ਇਹ ਲਾਇਆ ਹੋਇਆ ਸੀਗਾ, ਮਤਲਬ ਆੜੂਆਂ ਦਾ ਪੇਡਾ। ਇਹ ਪੇਡਾ ਦਰਖਤ ਤਾਂ ਵੱਡਾ ਹੋਈ ਜਾਂਦਾ, ਪਰ ਨੀਚੋਂ ਜੜ੍ਹ ਘੱਟ ਮਜ਼ਬੂਤ ਹੋ ਰਹੀ ਹੈ, ਇਸ ਕਰਕੇ ਉੱਪਰੋਂ ਵੱਧ ਕੇ ਇਹ ਨੀਚੇ ਨੂੰ ਝੁਕੀ ਜਾਂਦੇ ਨੇ। ਤੋਰੀਆਂ ਨੇ ਫੁੱਲ ਤਾਂ ਚੱਕ ਰੱਖੇ ਨੇ, ਦੇਖੋ ਜੀ ਜੇ ਉਹ ਹੋਣਗੀਆਂ। ਚੌਲੇ ਦੇਖੋ ਆਪਣੇ। ਇੱਧਰ ਆਪਣੀ ਜਿਹੜੇ ਪਹਿਲਾਂ ਮਤਲਬ ਬੂਟੇ ਲਾਏ ਹੋਏ ਸੀ ਮਿਰਚਾਂ ਦੇ, ਉਹਨਾਂ ਤੇ ਮਿਰਚਾਂ ਲੱਗ ਰਹੀਆਂ ਨੇ, ਰੈੱਡ ਵੀ ਹੋ ਰਹੀਆਂ ਨੇ ਕੁਛ। ਦੇਖੋ ਵਿੱਚ ਇੱਕ ਤਰ੍ਹਾਂ ਦਾ ਫਿਰ ਵੇਲ ਜੀ ਹੋ ਰਹੀ ਹੈ, ਦੇਖੋ ਮਿਰਚਾਂ ਲਾਲ ਹੋ ਰਹੀਆਂ ਨੇ ਪੂਰੀਆਂ। ਬਾਕੀ ਅੱਜ ਹਵਾ ਚੱਲ ਰਹੀ ਹੈ ਜੀ ਬਹੁਤ। ਹੂੰ ਆ ਇੱਕ ਵਿੱਚ ਅਮਰੂਦ ਦਾ ਦਰਖਤ ਲਾ ਰੱਖਿਆ ਆਪਾਂ ਹੀ ਪੇਡਾ, ਇੱਕ ਉੱਪਰ ਆਪਣੇ ਸਹਿਜਨ ਦਾ ਪੇਡਾ ਲੱਗਿਆ ਹੋਇਆ ਜਿਹਨੂੰ ਡਰਮ ਸਟਿਕਸ ਕਹਿੰਦੇ ਨੇ। ਆ ਇੱਕ ਫਲੀ ਵੀ ਲੱਗ ਰਹੀ ਹੈਗੀ, ਮੈਂ ਤਾਂ ਅੱਜ ਦੇਖੀ ਹੈ, ਕਾਫੀ ਦਿਨ ਹੋ ਗਿਆ। ਦੇਖੋ ਜਿਹੜੀ ਮਤਲਬ ਕਹਿੰਦੇ ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਤੇ ਤਾਕਤਵਰ ਸਬਜ਼ੀ ਆ, ਉਹਦਾ ਦਰਖਤ ਲਾਇਆ। ਇਹ ਬਹੁਤ ਜਲਦੀ ਫੈਲਦਾ ਜੀ। ਪੰਜਾਬੀ 'ਚ ਇਹਨੂੰ ਸੁਹੰਜਣਾ ਕਹਿੰਦੇ ਨੇ, ਹਿੰਦੀ 'ਚ ਸ਼ਾਇਦ ਸਹਿਜਣ, ਇੰਗਲਿਸ਼ 'ਚ ਡਰਮ ਸਟਿਕਸ ਕਹਿੰਦੇ ਨੇ। ਮਤਲਬ ਇਹਦੇ ਪੱਤੇ ਵੀ ਬੜੇ ਫਾਇਦੇਮੰਦ ਨੇ ਤੇ ਸਬਜ਼ੀਆਂ ਵੀ ਫਾਇਦੇ ਵਾਲੀਆਂ ਨੇ ਬਹੁਤ। ਇਹ ਲਾਇਆ ਸੀ ਆਪਣੇ ਨੂੰ ਪੌਣੇ ਕੁ ਦੋ ਸਾਲ ਹੋਏ ਨੇ, ਵਧੀਆ ਦਰਖਤ ਬਣ ਜਾਂਦਾ ਇਹ ਬਹੁਤ ਜਲਦੀ।
ਕੋਈ ਐ ਨਹੀਂ ਹੈਗਾ। ਆ ਦੇਖੋ ਇੱਧਰ ਵੀ ਕਾਫੀ, ਆਪਾਂ ਮਤਲਬ ਸਾਰੇ ਪਾਸੇ ਹੀ ਬੇਲਾਂ ਤੁਹਾਨੂੰ ਦਿਖਾਉਂਦੇ, ਇੱਥੋਂ ਖੜ੍ਹ ਕੇ ਸਟਾਰਟ ਕਰਦੇ ਹਾਂ ਆਪਾਂ। ਸਾਰੀ ਕੰਧ ਤੇ ਆਲੇ ਦੁਆਲੇ ਮਤਲਬ ਇਹ ਆਪਣੇ ਘਰ ਹੀ ਲਾਈਆਂ ਹੋਈਆਂ ਨੇ। ਆਹ ਦੇਖੋ, ਕਾਫੀ ਦੂਰ ਤੱਕ ਬੇਲਾਂ ਲਾ ਰੱਖੀਆਂ ਨੇ। ਇਹ ਅਮਰੂਦ ਦਾ ਪੇਡਾ ਉੱਪਰ ਨੂੰ ਤਾਂ ਬਹੁਤ ਵਗ ਗਿਆ, ਪਰ ਪਤਾ ਨਹੀਂ ਕੀ ਚੱਕਰ ਹੈ, ਇਹਦੀ ਜੜ ਨਹੀਂ ਮਜ਼ਬੂਤ ਹੈਗੀ, ਇਹ ਝੁਕ ਜਾਂਦਾ ਉੱਪਰ ਜਾ ਕੇ, ਵਜਨ ਜ਼ਿਆਦਾ ਹੋ ਜਾਂਦਾ ਪੱਤਿਆਂ ਦਾ। ਇੱਥੇ ਨਾ ਦੇਖੋ ਜੀ, ਆਪਾਂ ਗਮਲੇ 'ਚ ਲਾ ਰੱਖਿਆ ਕੜੀ ਪੱਤਾ। ਕੜੀ ਵਗੈਰਾ ਬਣਾਉਣੇ ਜਦੋਂ ਕਿਸੇ ਵੀ ਮਤਲਬ ਕਿ ਆਹ ਇਹਦੇ ਵਿੱਚ ਆਪਾਂ ਲਾਏ ਨੇ ਜੀ ਬੇਲਾਂ ਵਾਲੇ ਚੌਲੇ ਔਰ ਉਹ 'ਚ ਮਤਲਬ ਗਰੋ ਬੈਗ 'ਚ। ਇੱਥੇ ਇੱਕ ਗਰੋ ਬੈਗ ਹਜੇ ਆਪਣਾ ਤਿਆਰ ਕਰਨਾ, ਇਹਦੇ ਵਿੱਚ ਅੱਧ ਵਿਚਾਲਾ ਜਿਹਾ ਕਰਿਆ ਪਿਆ, ਕੁਛ ਬਣਿਆ ਨਹੀਂ ਗੱਲਬਾਤ ਜੀ ਐਡੀ, ਟਾਈਮ ਹੀ ਨਹੀਂ ਲੱਗਦਾ। ਮੈਂ ਸੋਚ ਰਹੀ ਸੀ ਇਹ 'ਚ ਪੁਦੀਨਾ ਲਾਈਏ ਜੀ, ਪੁਦੀਨਾ ਲਾਵਾਂਗੇ। ਉੱਧਰ ਆਪਾਂ ਭਿੰਡੀਆਂ ਲਾਵਾਂਗੇ, ਜਿਹੜੀ ਉਹ ਆਪਣੀ ਖਾਲੀ ਜਗ੍ਹਾ ਪਈ ਅੱਜ ਪੱਟੇ ਨੇ ਉੱਥੋਂ ਗਵਾਰੇ। ਬਾਕੀ ਮਿਰਚਾਂ ਬਹੁਤ ਸੋਹਣੀਆਂ ਹੋਈਆਂ ਨੇ। ਇਹ ਉਹ ਨਹੀਂ ਹੈਗੀ ਲੰਮੀ ਜਿਹੀ ਮਿਰਚ, ਛੋਟੀ ਜਿਹੀ ਮਿਰਚ ਹੁੰਦੀ ਹੈ ਜਿਹੜੀ ਕੌੜੀ, ਉਹ ਵਾਲੀ ਮਿਰਚ ਹੈ। ਦੇਖੋ ਦੂਰ ਤੋਂ ਦਿਖਾਉਂਦੇ ਤੁਹਾਨੂੰ, ਬਸ ਇੰਨੀ ਕੁ ਜਗ੍ਹਾ 'ਚ ਹੀ ਆਪਾਂ ਸਬਜ਼ੀ ਲਾਈ ਹੋਈ ਹੈ ਆਪਣੇ ਘਰ ਦੀ ਵਿਹੜੇ 'ਚ ਹੀ। ਬਾਕੀ ਪਿੱਛੇ ਵੀ ਲਾਈ ਹੋਈ ਹੈ ਖੇਤ ਕਣੀ, ਤੁਹਾਨੂੰ ਦਿਖਾਵਾਂਗੇ ਉਹ ਵੀ ਕਿਸੇ ਦਿਨ। ਲਓ ਜੀ, ਅੱਜ ਆਪਾਂ ਦਿਖਾਏ ਨੇ ਤੁਹਾਨੂੰ ਆਪਣੀਆਂ ਸਬਜ਼ੀਆਂ, ਜਿਹੜੀਆਂ ਕਿ ਛੋਟੀ ਜੇ ਮਤਲਬ ਘਰ ਦੀ ਜਗ੍ਹਾ ਦੇ ਵਿੱਚ ਹੀ ਲਾਈਆਂ ਹੋਈਆਂ ਨੇ ਅਤੇ ਫਲਦਾਰ ਬੂਟੇ ਜੀ। ਅਤੇ ਚਲੋ ਮਿਲਦੇ ਹਾਂ ਜੀ ਕਦੇ ਫਿਰ ਨਵੀਂ ਵੀਡੀਓ ਦੇ ਨਾਲ।